ਸਤਿ ਸ੍ਰੀ ਅਕਾਲ ਜੀ ਸਾਰਿਆਂ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਰਿਸ਼ਤੇ ਹੈ ਜੀ ਅੱਜ ਦੇ ਕੁੜੀਆਂ ਦੇ। ਜ਼ਿਲ੍ਹਾ ਜਲੰਧਰ, ਕੁੜੀ ਦੀ caste Ramgarhia, date of birth July 1995, height 5 foot 4 inch, qualification BA, MA, music vocal, BEd, job music teacher, professional kirtan ਜੱਥਾ, sibling one younger sister teacher ਤੇ one younger brother computer operator। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਕੈਨੇਡਾ, ਆਸਟ੍ਰੇਲੀਆ ਦਾ ਪੀਆਰ ਹੋਵੇ, ਕਾਸਟ ਰਾਮਗੜੀਆ ਹੀ ਹੋਵੇ। ਲੜਕੀ ਵਾਲਿਆਂ ਦਾ ਪਰਿਵਾਰ ਸਾਰਾ ਅੰਮ੍ਰਿਤਧਾਰੀ ਹੈ। ਕੁੜੀ ਇੰਡੀਆ ਵਿੱਚ ਹੀ ਹੈ। ਕੁੜੀ ਵਧੀਆ ਸੋਹਣੀ ਸੁਨੱਖੀ ਹੈ। ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ ਤੇ ਪਰਿਵਾਰ ਵੈਸ਼ਨੂੰ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਹੁਸ਼ਿਆਰਪੁਰ, ਕੁੜੀ ਦੀ ਕਾਸਟ ਰਵਿਦਾਸੀਏ। ਇਹ ਸਿਟੀਜ਼ਨ ਕੁੜੀ ਦਾ ਰਿਸ਼ਤਾ ਹੈ ਜੀ। ਕੁੜੀ ਦਾ divorce ਹੋਇਆ ਹੋਇਆ ਹੈ ਜੀ। ਹਾਈਟ 5 ਫੁੱਟ 4 ਇੰਚ ਹੈ ਲੜਕੀ ਦੀ। ਸਟੇਟਸ ਲੜਕੀ ਅਮਰੀਕਾ ਵਿੱਚ ਸੈਟਲ ਹੈ। ਕੁੜੀ ਵਧੀਆ ਜੋਬ ਕਰਦੀ ਹੈ। ਕੁੜੀ AAA insurance company ਵਿੱਚ ਜੋਬ ਕਰਦੀ ਹੈ ਜੀ। ਕੁੜੀ ਸੋਹਣੀ ਸੁਨੱਖੀ ਹੈ, ਬੱਚਾ ਕੋਈ ਨਹੀਂ। ਪਰਿਵਾਰ ਵਿੱਚ ਮਾਤਾ ਜੀ, ਇੱਕ ਭਰਾ ਅਨਮੈਰਿਡ ਤੇ ਇੱਕ ਭੈਣ ਹੈ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ ਅਤੇ ਟਰੱਕਿੰਗ ਲਾਈਨ ਵਿੱਚ ਨਾ ਹੋਵੇ ਜੀ। ਮੁੰਡਾ ਵਧੀਆ ਜੋਬ ਕਰਦਾ ਹੋਵੇ ਅਤੇ ਵੈਲ ਸੈਟਲ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ, ਉਹ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰਕੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਪਰਿਵਾਰ ਦਾ ਸੰਪਰਕ ਨੰਬਰ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਨੇਮ ਕੌਰ, ਏਰੀਆ ਗਿੱਦੜਬਾਹਾ, ਕਾਸਟ ਜੱਟ ਸਿੱਖ, height 5 foot 4 inch, date of birth 1993, study BSc from Baba Farid College, ਪਿੰਡ ਦਿਉਣ, MSc physics from Baba Farid College, Dion ਪਿੰਡ, BEd from Guru Gobind Singh College Education, Gidderbaha, PS TET clear ਜੀ। ਇਹਨਾਂ ਨੂੰ ਮੁੰਡੇ ਦਾ ਰਿਸ਼ਤਾ ਚਾਹੀਦਾ ਹੈ। ਜ਼ਮੀਨ 18 ਤੋਂ 20 ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਤੁਸੀਂ ਸੰਪਰਕ ਕਰਕੇ ਇਹਨਾਂ ਦਾ ਸੰਪਰਕ ਨੰਬਰ ਲੈ ਸਕਦੇ ਹੋ ਜੀ। ਧੰਨਵਾਦ ਜੀ।